ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ ਜੀ, ਇੱਕ ਨਾ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ, ਇਹਨੂੰ ਪੋਰ ਕਹਿ ਦਿੰਦੇ ਆ, ਡਰਿੱਲ ਕਹਿ ਦਿੰਦੇ ਆ ਆਪਾਂ। ਬਹੁਤ ਹੀ ਵਧੀਆ ਚੀਜ਼ ਆ ਬਾਈ ਜੀ। ਤੇ ਇਹ ਜਿਵੇਂ ਕਿਸੇ ਨੇ ਸਰੋਂ ਦੇ ਖੁੱਡ ਕੱਢਣੇ ਆ ਜਾਂ ਕੋਈ ਸਬਜ਼ੀ ਬੀਜਣੀ ਆ, ਬਹੁਤ ਹੀ ਵਧੀਆ ਚੀਜ਼ ਆ ਬਾਈ ਜੀ। ਇਹ ਇਕੱਲੇ ਬੰਦੇ ਵਾਲੀ ਆ ਬਾਈ ਜੀ, ਅਗਲਾ ਦਾਣੇ ਪਾਈ ਜਾਂਦਾ ਤੇ ਇੱਕ ਜਣਾ ਮੂਹਰੋਂ ਖਿੱਚੀ ਜਾਂਦਾ ਬਾਈ ਜੀ। ਬਹੁਤ ਹੀ ਟੌਪ ਦੀ ਕੁਆਲਿਟੀ ਆ। ਆਹ ਬਾਈ ਸਿਸਟਮ ਲੱਗਿਆ ਇਹਦੇ ਉੱਚਾ ਨੀਵਾਂ ਕਰਨ ਵਾਲਾ ਬਾਈ ਜੀ, ਜਿਵੇਂ ਉੱਚੀ ਨੀਵੀਂ ਕਰਨੀ ਆ, ਨਟ ਤੋਂ ਹੋ ਜਾਂਦੀ ਆ ਵੀਰੇ। ਤੇ ਵਧੀਆ ਸੱਬਲ ਲਾਈ ਹੋਈ ਆ ਬਾਈ ਜੀ, ਬਹੁਤ ਹੀ ਵਧੀਆ। ਤੇ ਜਿਵੇਂ ਕਿਸੇ ਦੇ ਥੋੜ੍ਹੀ ਮੋਟੀ ਥਾਂ ਹੁੰਦੀ ਆ ਨਾ ਸਬਜ਼ੀ ਭਾਜੀ ਵਾਲੀ ਵੀਰੇ, ਤਾਂ ਆਹ ਹੁੰਦਾ ਵੀ ਕਿਸੇ ਤੋਂ ਮੰਗਣ ਨਾਲੋਂ ਤਾਂ ਵੀ ਆਪਦੀ ਚੀਜ਼ ਹੁੰਦੀ ਆ ਨਾ। ਸਸਤੇ ਮੁੱਲ ਦਾ ਸੌਦਾ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਆ। ਤੇ ਕਿਵੇਂ ਲੱਗਿਆ ਆਪਣਾ ਡਰਿੱਲ ਪੋਰ ਬਣਿਆ ਹੋਇਆ ਬਾਈ? ਜੇ ਚੰਗਾ ਲੱਗਿਆ ਵੀਰੇ ਤਾਂ ਬਾਈ ਜੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ। ਧੰਨਵਾਦ।